ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ welcome ਆ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਆਏ ਹੋਏ ਸੀ ਵਿਆਹ ਤੇ। ਕੱਲ ਕੀਤੀ ਆ ਪ੍ਰੀ ਵੈਡਿੰਗ ਦੀ ਸ਼ੂਟਿੰਗ ਤੇ ਆਪਾਂ ਕੀਤਾ ਕੰਮ, ਤੇ ਅੱਜ ਰਸਮ ਹੋਣੀ ਆ ਬੋਦੀ ਕੱਟਣ ਦੀ, ਜਿਹਨੂੰ ਆਮ ਪੰਜਾਬੀ 'ਚ ਕਹਿੰਦੇ ਬੋਦੀ ਕੱਟਣਾ। ਜਿਵੇਂ ਕਿ ਪਰਿਵਾਰ 'ਚ ਕੋਈ ਜਦੋਂ ਵੱਡਾ ਬੱਚਾ ਹੁੰਦਾ, ਉਹਦਾ ਵਿਆਹ ਹੁੰਦਾ, ਉਦੋਂ ਰਸਮ ਕਰਦੇ ਆ ਬੋਦੀ ਕੱਟਣ ਦੀ। ਉਹ ਰਸਮ ਹੋਊਗੀ ਅੱਜ। ਤੇ ਪਿੱਛੇ ਮੁੰਡੇ ਕਰ ਰਹੇ ਆ ਕੰਮ, ਤੁਹਾਨੂੰ ਦਿਖਾ ਦਿੰਦਾ। ਇਹ ਮੁੰਡੇ ਕਰ ਰਹੇ ਆ ਕੰਮ, ਇਹਨਾਂ ਨੂੰ ਕੰਮ ਹੀ ਕਰਾਉਣਾ ਵਿਆਹ 'ਚ। ਬਾਅਦ 'ਚ ਵਿਆਹ 'ਚ ਇਹਨਾਂ ਦੀ ਲੁੱਕ ਦਿਖਾਵਾਂਗੇ। ਹੁਣ ਤਾਂ ਲੁੱਕ ਹੈ ਨਹੀਂ, ਹੁਣ ਲੁੱਕ ਹੈਗੀ ਕੰਮ ਵਾਲੀ। ਵਿਆਹ 'ਚ ਇਹਨਾਂ ਦੀ ਲੁੱਕ ਦਿਖਾਵਾਂਗੇ ਤੁਹਾਨੂੰ। ਪਹਿਲਾਂ ਲਾਇਆ ਸੀ ਗੇਟ ਤੇ ਅੱਜ ਡਿਜ਼ਾਈਨਿੰਗ ਡਿਜ਼ਾਈਨਿੰਗ ਪਾ ਦਿੱਤੀ ਆ। ਹੁਣ ਕੰਮ ਰਹਿ ਗਿਆ ਥੋੜਾ, ਗੇਟ ਕਲਰ ਕਰਨ ਵਾਲਾ। ਇੱਕ ਮੁੰਡਾ ਬੈਠਾ ਹੋਵੇ, ਇਹਨੂੰ ਭੁੱਖ ਬਹੁਤ ਲੱਗਦੀ ਮੁੰਡੇ ਨੂੰ। ਇਹ ਮਿਸਤਰੀ ਆ, ਕੁੜੀ ਦਾ ਦਾਦਾ, ਇਹ ਕੁੜੀ ਦਾ ਨਾਨਾ, ਇਹ ਕੰਮ ਦੀ ਦੇਖ ਰੇਖ ਕਰਦੇ ਆ। ਤੇ ਤੁਹਾਨੂੰ ਦਿਖਾਉਣੇ ਆ ਅੱਜ ਦੀ ਜਿਹੜੀ ਰਸਮ ਹੋਣੀ ਆ। ਹਾਂਜੀ, ਇੱਧਰ ਨਿਕਲ ਰਹੀਆਂ ਗਰਮਾ ਗਰਮ ਪੁੜੀਆਂ, ਦੇਖ ਸਕਦੇ ਹੋ ਤੁਸੀਂ, ਪੁੜੀਆਂ ਤਲੀਆਂ ਜਾ ਰਹੀਆਂ। ਤੇ ਇਹ ਬੈਠੀ ਆ ਭਾਬੀ, ਦੇਖੋ ਟੋਕਰੀ 'ਚ ਰੱਖ ਰਹੀ ਆ ਪੁੜੀਆਂ ਤੇ ਨਾਲੋਂ ਨਾਲ ਸਾਂਭੀ ਆਉਂਦੇ। ਇੱਧਰ ਗੇਟ ਵੀ ਪੇਂਟ ਕਰਨ ਵਾਲਾ ਸੀ, ਪੇਂਟ ਹੋਈ ਜਾਂਦਾ ਨਾਲੋਂ ਨਾਲ, ਤੇ ਕੰਮ ਸਾਰਾ ਨਿਬੜੀ ਜਾਂਦਾ, ਵਧੀਆ ਹੋਈ ਜਾਂਦਾ ਕੰਮ।
ਓਏ ਉਰਾ, ਓਏ ਉਰਾ। ਤੇ ਤੂੰ ਉੱਤੇ ਕੀ ਕਰਦੇ ਆ?
ਬੱਚੇ ਕਰ ਰਹੇ ਆ ਮਸਤੀ ਤੇ ਚੱਲ ਰਿਹਾ ਪ੍ਰੋਗਰਾਮ। ਦੇਖੋ ਇੱਧਰ ਪੁੜੀਆਂ ਦਿਖਾ ਦਿੰਦਾ ਤੁਹਾਨੂੰ, ਅੰਦਰ ਕੱਢ ਕੇ ਰੱਖੀਆਂ ਹੋਈਆਂ, ਕੱਚੀਆਂ ਬਣਾਈਆਂ, ਪਕਾਉਣੀਆਂ ਹਜੇ। ਬੋਦੀ ਕੱਟਣ ਤੋਂ ਪਹਿਲਾਂ ਰਸਮ ਕਰਦੇ ਆ, ਜੋ ਸੂਟ ਵਗੈਰਾ ਦੇਣਾ ਹੁੰਦਾ ਉਹ ਦੇਈ ਜਾਂਦੇ ਆ। ਜਿਵੇਂ ਆਪਾਂ ਕਹਿੰਦੇ ਮਿਲਣੀ ਦੀ ਰਸਮ, ਉੱਦਾਂ ਹੀ ਹੁੰਦੀ ਹੈ ਰਸਮ। ਜਿਹਦਾ ਹੱਕ ਬਣਦਾ ਉਹਨੂੰ ਸੂਟ ਵਗੈਰਾ ਦਿੰਦੇ ਆ ਤੇ ਉਸ ਤੋਂ ਬਾਅਦ ਕੱਟਦੇ ਆ ਬੋਦੀ। ਉਹ ਤੁਸੀਂ ਦੇਖ ਸਕਦੇ ਹੋ, ਉਹ ਜਿਵੇਂ ਸੂਟ ਦਿੰਦੇ ਪਏ ਆ। ਜਿਨ੍ਹਾਂ ਦੀ ਬੋਦੀ ਕੱਟਣੀ ਆ, ਚੋਬਰ ਬਹਿ ਕੇ ਦਿਖਾ ਦਿੰਦਾ ਤੁਹਾਨੂੰ। ਇਹ ਜੱਗਾ ਡਾਕੂ, ਇਹ ਗੱਗਾ ਡਾਕੂ, ਇਹ ਦੋ ਕੁੜੀਆਂ ਬੈਠੀਆਂ ਤੇ ਆਹ ਕੁੜੀ ਦੀ ਮੈਰਿਜ ਆ। ਤੇ ਆਸੇ-ਪਾਸੇ ਖੜੇ ਸਾਰਾ ਸ਼ਰੀਕਾ ਆਇਆ ਵਾ, ਦੇਖ ਰਿਹਾ ਆਸੇ-ਪਾਸੇ ਖੜੇ, ਰੌਣਕ ਮੇਲਾ ਲੱਗਿਆ ਵਾ ਪੂਰਾ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ।
ਤੇ ਰਸਮ ਹੋ ਗਈ ਆ ਸ਼ੁਰੂ, ਤੁਸੀਂ ਦੇਖ ਸਕਦੇ ਹੋ। ਪਿੰਡਾਂ ਵਿੱਚ ਇਹ ਰਸਮਾਂ ਆਮ ਹੀ ਹੁੰਦੀਆਂ, ਜਿਹੜੇ ਪਿੰਡਾਂ ਵਾਲੇ ਉਹ ਜਾਣਦੇ ਹੋਣਗੇ। ਤੇ ਹੁਣ ਪੁੜੀਆਂ ਰੱਖਣਗੇ ਦੋਨਾਂ ਹੱਥਾਂ 'ਚ। ਇੱਕ ਕੁੜੀ ਦਾ ਮਾਮਾ ਤੇ ਮਾਂ ਦੋਨੇ ਭੈਣ ਭਰਾ ਇਹ ਰਸਮ ਕਰਦੇ ਹੁੰਦੇ ਆ। ਤੇ ਪੁੜੀਆਂ ਰੱਖ ਕੇ ਬਾਅਦ 'ਚ ਗੇੜੇ ਵੀ ਕੱਢਣੇ ਹੁੰਦੇ ਸੱਤ, ਉਹ ਵੀ ਕੱਢਣਗੇ। ਤੇ ਜੁੜੇ ਰਹੋ ਨਾਲ, ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਊਂਗਾ ਮੈਂ, ਐਂਡ ਤਾਈਂ ਜੁੜੇ ਰਹੋ ਨਾਲ ਵੀਡੀਓ ਦੇ। ਹੁਣ ਬੋਦੀ ਕੱਟਣ ਲੱਗ ਗਏ ਆ, ਤੁਸੀਂ ਦੇਖ ਸਕਦੇ ਹੋ ਹਾਸਾ ਮਜ਼ਾਕ ਵੀ ਚੱਲੀ ਜਾਂਦਾ ਨਾਲ। ਪਹਿਲਾਂ ਜਿਹੜੀ ਵੱਡੀ ਕੁੜੀ ਜਿਹਦਾ ਵਿਆਹ ਉੱਥੋਂ ਸਟਾਰਟ ਕਰਨਗੇ, ਬੋਦੀ ਕੱਟਦੇ ਆ। ਬੋਦੀ ਕੱਟ ਕੇ ਪੁੜੀ ਦੇ ਉੱਤੇ ਰੱਖਣੀ ਹੁੰਦੀ ਆ। ਜਿਵੇਂ ਜਿਵੇਂ ਜਿਹੜਾ ਛੋਟਾ ਬੱਚਾ ਉਵੇਂ ਉਵੇਂ ਲਾਈਨ ਵਾਰ ਬੈਠੇ ਆ ਤੇ ਉਵੇਂ ਉਵੇਂ ਬੋਦੀ ਵੀ ਉਵੇਂ ਉਵੇਂ ਕੱਟੀ ਜਾਣੀ ਆ। ਤੇ ਉਸ ਤੋਂ ਬਾਅਦ ਕੱਢਣਗੇ ਸੱਤ ਗੇੜੇ ਦੋਨੇ ਭੈਣ ਭਰਾ, ਜਿਹੜਾ ਕੁੜੀ ਦਾ ਮਾਮਾ ਤੇ ਮੰਮੀ, ਉਹ ਸੱਤ ਗੇੜੇ ਕੱਢਣਗੇ। ਆ ਗਈ ਵਾਰੀ ਸੁੱਖ ਦੀ। ਇਹਨੇ 1000 ਰੁਪਈਆ ਲਵਾਇਆ ਵਾਲਾਂ ਦੇ, ਸਟੇਟ ਕਰਾਏ ਆ ਵਾਲ, ਤੇ ਡਰਦਾ ਬੋਦੀ ਜ਼ਿਆਦਾ ਨਾ ਕੱਟ ਦੇਣ। ਤੇ ਉਸ ਤੋਂ ਮਗਰ ਬੈਠਾ ਜੱਗਾ, ਜੱਗਾ ਡਾਕੂ, ਫੁੱਲ ਖੁਸ਼ ਆ ਉਹ ਵੀ। ਤੇ ਉਸ ਤੋਂ ਬਾਅਦ ਉਹਦੀ ਵਾਰੀ ਆ। ਫਿਰ ਇੱਕ ਛੋਟਾ ਜਿਹਾ ਮੁੰਡਾ ਹੋਰ ਬੈਠਾ ਪਿੱਛੇ, ਦਿਸ ਨਹੀਂ ਰਿਹਾ। ਬੋਦੀ ਕੱਟਣ ਤੋਂ ਬਾਅਦ ਗੇੜੇ ਕੱਢਣੇ ਹੋ ਗਏ ਸਟਾਰਟ, ਦੋਨੇ ਭੈਣ ਭਰਾ, ਕੁੜੀ ਦੀ ਮੰਮੀ ਤੇ ਮਾਮਾ, ਹੁਣ ਦੋਨੇ ਸੱਤ ਗੇੜੇ ਕੱਢਣਗੇ।
ਮੇਰੀ ਵੀ ਵਾਰੀ ਆਊਗੀ ਫਿਰ। ਮਗਰੋਂ ਆਊਗੀ ਮੇਰੇ ਵਾਰੀ। ਨਿੱਕੇ ਵਾਲੇ ਪਾਸੇ ਚੱਲਣਾ। ਬੋਦੀ ਕੱਟਣੀ ਆਪਣਾ।
ਗੇੜੇ ਕੱਢਣ ਤੋਂ ਬਾਅਦ ਹੱਥਾਂ 'ਤੇ ਰੱਖੀਆਂ ਪੁੜੀਆਂ ਚੱਕ ਕੇ ਝੋਲੀ 'ਚ ਪਾ ਲੈਣੀਆਂ, ਤੁਸੀਂ ਦੇਖ ਸਕਦੇ ਹੋ। ਸਾਰਿਆਂ ਨੇ ਪੁੜੀਆਂ ਝੋਲੀ 'ਚ ਪਾ ਲੈਣੀਆਂ। ਬਾਅਦ 'ਚ ਉੱਤੇ ਫੁਲਕਾਰੀ ਜਾਂ ਚੁੰਨੀ ਲੈ ਕੇ ਉੱਤੇ ਪੁੜੀਆਂ ਸਿੱਟਣੀਆਂ ਹੁੰਦੀਆਂ ਤੇ ਉਹ ਹਾਸਾ ਮਜ਼ਾਕ ਕਰਦੇ ਆ, ਮਤਲਬ ਕਿ ਇਹਨਾਂ ਨੇ ਭੱਜ ਕੇ ਨਿਕਲਣਾ ਹੁੰਦਾ ਥੱਲੋਂ, ਤੇ ਜਿਹੜੇ ਆਸੇ ਪਾਸੇ ਖੜ੍ਹੇ ਹੁੰਦੇ ਉਹਨਾਂ ਪੁੜੀਆਂ ਚੱਕਣੀਆਂ ਹੁੰਦੀਆਂ ਜਾਂ ਥੱਲੇ ਮਜ਼ਾਕ ਕਰਦੇ ਆ, ਨੱਪਣਾ ਹੁੰਦਾ। ਤੁਸੀਂ ਦੇਖ ਸਕਦੇ, ਵੀਡੀਓ ਦਿਖਾਉਂਦੇ ਤੁਹਾਨੂੰ ਸਾਰੀ। ਆਹ ਸੀਨ ਨਾ ਮਿਸ ਕਰਿਓ, ਇਹੀ ਸੀਨ ਦੇਖਣ ਵਾਲਾ ਹੁੰਦਾ ਇਹ 'ਚ, ਦੇਖੀ ਜਾਇਓ, ਬਹੁਤ ਨਜ਼ਾਰਾ ਆਉਣ ਵਾਲਾ ਵੀਡੀਓ ਦੇਖਿਓ। ਉਹ ਮਾਸੀ ਪੁੜੀਆਂ ਲੈ ਖੜ੍ਹੀ, ਉਹ ਸੈੱਟ ਪੁੜੀਆਂ, ਤੇ ਉਹ ਆ ਗਿਆ ਮੁੰਡਾ ਥੱਲੇ ਆ ਗਿਆ, ਕੁੜੀ ਵੀ ਆ ਗਈ ਥੱਲੇ, ਜਾਣ ਕੇ ਨੱਪ ਲਿਆ। ਉਹ ਮੁੰਡੇ ਦੀਆਂ ਭਾਬੀਆਂ ਨੇ ਦੇਖੋ ਮੁੰਡੇ ਨੂੰ ਸੱਟ ਲਿਆ ਥੱਲੇ, ਮਜ਼ਾਕ ਕਰਦੇ ਹੋਏ। ਪੂਰਾ ਹਾਸਾ ਦੇਖੋ। ਇੱਦਾਂ ਹੀ ਰੌਣਕ ਸ਼ੌਣਕ ਹੁੰਦੀ ਆ ਪਿੰਡਾਂ ਦੇ ਵਿਆਹਾਂ 'ਚ, ਇੱਦਾਂ ਹੀ ਹੁੰਦੇ ਪਿੰਡਾਂ 'ਚ ਵਿਆਹ।
ਆਹ ਮੁੰਡਾ ਆ ਗਿਆ ਜੀ ਥੱਲੇ, ਦੇਖੋ ਕੀ ਹਾਲ ਕਰਤਾ ਵਿਚਾਰੇ ਦਾ। ਤੇ ਹੁਣ ਪੁੜੀਆਂ ਵਰਤਾਈਆਂ ਜਾ ਰਹੀਆਂ ਸਾਰਿਆਂ 'ਚ ਤੇ ਨਾਲ ਚਾਹ ਵਰਤਾਈ ਜਾ ਰਹੀ ਆ। ਸਾਰੇ ਪੁੜੀਆਂ ਖਾਣਗੇ, ਮਿੱਠੀਆਂ ਵੀ ਆ, ਨੂਣ ਵਾਲੀਆਂ, ਤੇ ਨਾਲ ਹੈਗੀ ਆ ਚਾਹ। ਤੁਸੀਂ ਦੇਖ ਸਕਦੇ ਹੋ ਸਾਰੇ ਖੜੇ ਆ ਆਸੇ ਪਾਸੇ ਤੇ ਪੁੜੀਆਂ ਖਾ ਰਹੇ ਆ। ਨਿੱਕੇ ਨਿੱਕੇ ਜਵਾਕ ਵੀ ਖੁਸ਼ ਆ ਪੂਰੇ, ਦੇਖੋ। ਹਾਂਜੀ ਦੋਸਤੋ, ਤਾਂ ਕਿਵੇਂ ਲੱਗਿਆ ਅੱਜ ਦਾ ਵਲੌਗ ਦੱਸਿਓ ਕਮੈਂਟ ਕਰਕੇ। ਸਾਨੂੰ ਤਾਂ ਆਇਆ ਬਹੁਤ ਨਜ਼ਾਰਾ। ਤੇ ਅੱਜ ਦਾ ਇਹ ਵਲੌਗ ਕਰਾਂਗੇ ਇੱਥੇ ਹੀ ਸਮਾਪਤ। ਜਲਦੀ ਹੀ ਮਿਲਾਂਗੇ ਅਗਲੇ ਵਲੌਗ 'ਚ, ਉਦੋਂ ਤੱਕ ਸਾਰਿਆਂ ਨੂੰ ਬਾਏ।